ਨੌ ਮਹੀਨੇ ਪਾਲ ਕੇ ਪੁੱਤਰਾ ਤੈਨੂੰ ਜੱਗ ਵਖਾਇਆ, ਵਿੱਚ ਬੁਢਾਪੇ ਬਣੂ ਸਹਾਰਾ ਦਿਲ ਸਾਡੇ ਸੀ ਚਾਇਆ। ਲੱਥੀਆਂ ਨਹੀਂ ਉਹ ਸੁਖਣਾ ਹਾਲੇ, ਲੱਥੀਆਂ ਨਹੀਂ ਉਹ ਸੁਖਣਾ ਹਾਲੇ, ਇਸ ਗੱਲ ਦਾ ਰੱਬ ਗਵਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ, ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ।
ਉਹਨਾਂ ਸੱਸ ਸਹੁਰੇ ਦੀ ਇੱਜ਼ਤ ਤੇ ਨਾ ਹੁੰਦੀ ਘਰ ਵਾਲੇ ਦੀ। ਹਰ ਲਿਖਦੀ ਲਿਖਦੀ ਕਲਮ ਰੋਪੀ ਜੇ ਟੱਲ ਘਰ ਵਾਲੇ ਦੀ। ਉਹਨਾਂ ਸੱਸ ਸਹੁਰੇ ਦੀ ਇੱਜ਼ਤ ਨਾ ਹੁੰਦੀ ਘਰ ਵਾਲੇ ਦੀ। ਹਰ ਲਿਖਦੀ ਲਿਖਦੀ ਕਲਮ ਰੋਪੀ ਜੇ ਟੱਲ ਘਰ ਵਾਲੇ ਦੀ। ਉਹ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਉਹ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੌਆਂ ਚੱਜ ਦੀਆਂ।
ਉਹ ਤੇਰਾਂ ਸਾਲ ਹੈ ਉਮਰ ਕੁੜੀ ਦੀ, ਅੱਠਵੀਂ ਦੇ ਵਿੱਚ ਪੜ੍ਹਦੀ ਆ।
ਉਹ ਧੀ ਗਲੀ ਵਿੱਚ ਧਿਆਨ ਰੱਖੇ, ਮਾਂ ਫੋਨ ਤੇ ਗੱਲਾਂ ਕਰਦੀ ਆ, ਤੇ ਗੱਲਾਂ ਕਰਦੀ ਆ।
ਉਹ ਤੂੰ ਨੀ ਆਪਣੇ ਪਿਓ ਨੂੰ ਦੱਸਣਾ ਓਏ, ਧੀ ਨੂੰ ਸਭ ਸਮਝਾਇਆ ਏ।
ਉਹ ਨਹੀਂ ਕਿਸੇ ਦੇ ਸੱਚੀ ਕਲਯੁਗ ਆਇਆ ਏ।
ਬਸ ਦੋਸਤੋ,
ਹੁੰਦੇ ਧੀਆਂ ਪੁੱਤ ਜਵਾਨ ਜਦੋਂ, ਰਵੇ ਆਈ ਸਕੰਜੇ ਜਾਨ ਉਦੋਂ। ਡਰ ਲੱਗਦਾ ਬੁਰੇ ਜ਼ਮਾਨੇ ਤੋਂ, ਡਰ ਲੱਗਦਾ ਬੁਰੇ ਜ਼ਮਾਨੇ ਤੋਂ, ਗੱਲ ਵੱਢ ਐਸੀ ਕੋਈ ਖਾ ਜੇ ਨਾ। ਓਏ ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾ ਜੇ ਨਾ। ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾ ਜੇ ਨਾ। ਜਿਸ ਪੁੱਤਾਂ ਨੂੰ ਉਂਗਲੀ ਫੜ ਕੇ ਤੁਰਨਾ ਮੈਂ ਸਿਖਾਉਣਾ, ਵਿੱਚ ਬੁਢਾਪੇ
ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ।
ਵਿੱਚ
ਬੁਢਾਪੇ ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ।
ਉਹ ਘਰ ਦੇ
ਮਾਲਕ ਬਣ ਜਾਣਗੇ, ਮਾਲਕ ਬਣ ਜਾਣਗੇ, ਵੰਡ ਲੈਣਗੇ ਥਾਂ।
ਘਰ ਦੇ
ਮੈਨੂੰ ਦੱਸ ਦੇ ਮੇਰਿਆ ਰੱਬਾ ਵੇ, ਮੇਰਾ ਕਿਹੜਾ ਈ ਅਸਲ ਗਰਾਂ। ਮੈਨੂੰ ਦੱਸ ਦੇ ਮੇਰਿਆ ਰੱਬਾ ਵੇ, ਮੇਰਾ ਕਿਹੜਾ ਈ ਅਸਲ ਗਰਾਂ।